ਹਾਂਜੀ, ਚਾਰ ਭਰਾ।
ਚਾਰ ਭਰਾ ਵਾਂ ਜੀ। ਸਾਡਾ ਛੋਟਾ ਭਰਾ ਜਾਣ ਡਿਆ ਬਾਹਰੋਂ ਤੇ ਉਹਨੂੰ ਲੈਣ ਚੱਲੇ ਆ। ਕਾਂਟਿਆ ਤੂੰ?
ਓ ਬਲਜਿੰਦਰ।
ਇਹ ਖਰੀਦਣਾ ਆ ਇੱਥੇ।
ਬੰਦਾ ਨਹੀਂ ਲੱਭਣ ਡਿਆ।
ਤੁਸੀਂ ਆਏ ਨਹੀਂ ਨਾ ਗਾਂਹ। ਲੈ ਬਰੂਨੋ, ਸਾਡੇ ਨੂੰ ਮਿਲਣਾ ਭਰਾਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਅੱਜ ਅਸੀਂ ਤਿਆਰ ਆ ਤੇ ਤਿਆਰ ਆ ਜੀ, ਤਿਆਰ ਆ, ਪਰ ਅਸੀਂ ਕਿੱਥੇ ਚੱਲੇ? ਕਿੱਥੇ ਚੱਲੇ ਅਸੀਂ?
ਕਿੱਥੇ ਚੱਲੇ ਭਲਾ?
ਕਿੱਥੇ ਚੱਲੇ ਭਲਾ?
ਲੱਗਦੇ ਜੇ।
ਕਿੱਥੇ ਚੱਲੇ ਭਲਾ? ਅੱਜ ਅਸੀਂ ਚੱਲੇ ਆ ਜੀ ਦਿੱਲੀ। ਦਿੱਲੀ ਚੱਲੇ ਆ ਤੇ ਤੁਸੀਂ ਸਾਰੇ ਆਂਹਦੇ ਨੇ ਤੁਸੀਂ ਕਿੰਨੇ ਭਰਾ ਵਾ?
ਹਾਂਜੀ, ਚਾਰ ਭਰਾ।
ਚਾਰ ਭਰਾ ਵਾਂ ਜੀ। ਸਾਡਾ ਛੋਟਾ ਭਰਾ ਜਾਣ ਡਿਆ ਬਾਹਰੋਂ ਤੇ ਉਹਨੂੰ ਲੈਣ ਚੱਲੇ ਆ ਅਸੀਂ। ਮਤਲਬ ਭਰਾ ਤਾਂ, ਮਤਲਬ ਹੈ ਤਾਂ ਸਾਡਾ ਦੋਸਤ ਆ, ਪਰ ਦੋਸਤ ਇਦਾਂ ਦਾ ਵਾ ਵੀ ਭਰਾ ਹੀ ਕਹਿਣ ਨੂੰ ਜੀ ਕਰਦਾ ਵਾ। ਬਾਕੀ ਸਾਰੇ ਦੋਸਤ ਵੀ ਭਰਾਵਾਂ ਵਰਗੇ ਆ, ਪਰ ਉਹ ਨਾ ਕੁਝ ਜ਼ਿਆਦਾ ਹੀ, ਜਿਵੇਂ ਉਹਦੀ ਫੈਮਿਲੀ ਨਾਲ ਵੀ ਸਾਡਾ ਬਹੁਤ ਆ, ਉਹਦੇ ਮੰਮੀ ਡੈਡੀ ਵੀ ਸਾਡੇ ਨਾਲ ਬੜਾ ਕਰਦੇ ਆ ਤੇ ਸੋ ਉਹ ਬਹੁਤ ਕਰਦਾ ਸਾਡੇ ਸਾਰਿਆਂ ਨਾਲ।
ਮੇਰੇ ਨਾਲ ਵੀ ਬਹੁਤ ਪਿਆਰ।
ਤੇ ਅੱਜ ਅਸੀਂ ਚੱਲੇ ਆ ਜੀ ਆਪਣੇ ਭਰਾ ਨੂੰ ਲੈਣ, ਮੈਂ ਤੇ ਗਿੰਦੂ ਤੇ
ਦੋਸਤ ਸਾਰੇ ਹੀ ਬੜੇ ਚੰਗੇ ਆਏ ਨੇ ਬਹੁਤ।
ਦੋਸਤ ਸਾਡੇ ਸਾਰੇ ਹੀ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਬਹੁਤ ਚੰਗੇ ਆ। ਤੇ ਚਲੋ ਹੁਣ ਅਸੀਂ ਉਹਨਾਂ ਨੂੰ ਚੱਲੇ ਆ ਲੈਣ ਉਹਨੂੰ। ਤੇ ਚੰਗਾ ਮਾਤਾ ਸ਼੍ਰੀ, ਮਿਲਦੇ ਆ ਕੱਲ ਸ਼ਾਮ ਨੂੰ। ਚੰਗਾ, ਚੰਗਾ ਬਰੂਨੋ ਪੁੱਤ। ਆ ਲੈ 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 ਲੈ, ਆ ਮੈਂ ਮੁੰਨੂ ਜਿਹਾ। ਚੱਲ ਬਾਏ। ਲਓ ਵੀ, ਦਿੱਲੀ ਤੇ ਪਹੁੰਚ ਗਏ ਅਸੀਂ ਬੜੇ ਚਿਰਾਂ ਦੇ।
ਸਾਨੂੰ ਬੰਦਾ ਨਹੀਂ ਲੱਭਣ।
ਸਾਨੂੰ ਬੰਦਾ ਨੀ ਲੱਭਣ ਡਿਆ ਕਿੱਥੇ ਖਲੋਤਾ ਵਾ।
ਵੀਰ ਜੀ, ਸਾਡਾ ਬੰਦਾ ਵੇਖਿਆ?
ਉਹ ਮਗਰ ਮਗਰ ਤੁਰਿਆ ਆਵੇ ਭਾਵੇਂ ਵੀਰ, ਮੈਂ ਇੱਥੇ ਖਲੋਤਾ ਵਾਂ।
ਵਾਪਸ ਨਹੀਂ ਇਹਨਾਂ ਨੇ ਆਉਣ ਦੇਣਾ।
ਉਹ ਤੇ ਅੱਗੇ
ਕੀ ਡਿਆ ਪਤਾ ਲੱਗੇ, ਕੀ ਲੱਭਣਾ, ਗਿਣਤੀ ਪਤਾ ਲੱਗੇ।
ਨਿੱਕਾ ਜਿਹਾ ਲੱਭਣ ਡਿਆ ਆਪਾਂ।
ਪਿੱਲਰ ਨੰਬਰ 14 ਦਾ।
ਕਿਹੜਾ ਪਿੱਲਰ ਹੈ ਪਹਿਲਾਂ ਇਹ?
ਜਾਣ ਦੇ, ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਪਿੱਲਰ ਹੈਗਾ ਹੀ ਆ।
ਇੱਥੇ ਡੱਕ ਲੱਭ ਲਈਏ।
ਇੱਥੇ ਲਾ ਕੇ ਡੱਕ ਲਓ, ਉਹ ਇੱਥੇ ਡੱਕ ਕੇ ਲੱਭ ਲਓ ਸੱਚ।
ਉਹਨੂੰ ਵੀਰ ਨੂੰ ਪੁੱਛ ਵੀ ਗੇਟ ਨੰਬਰ ਕਿਹੜਾ, ਕਿਹਦੇ ਅੱਗੇ ਆ।
ਯਾਰ, ਸਾਡਾ ਬੰਦਾ ਦਿੱਲੀ ਆ ਕੇ ਗਵਾਚ ਗਿਆ, ਕੈਨੇਡਾ ਤੋਂ ਪਹੁੰਚ ਗਿਆ। ਗਿੰਦੂ, ਇਹ ਖੜ ਜਾ। ਹਾਂ, ਬੰਦਾ ਹੀ ਨਹੀਂ ਲੱਭਣ ਡਿਆ।
ਇਹਦੇ ਮੈਨੂੰ ਲੱਗਦਾ ਭਈਏ ਲੈ।
ਮੈਂ ਉਹ ਕਹਿਣਾ ਕੈਨੇਡਾ ਤੋਂ ਅਗਲਾ ਆ ਗਿਆ ਤੇ ਸਾਨੂੰ ਦਿੱਲੀ ਨਹੀਂ ਲੱਭਣ ਡਿਆ। ਤੂੰ ਗਿੰਦੂ, ਗਿੰਦੂ, ਕਿੱਥੇ ਕੀ ਕਰਨ ਡਿਆ ਤੂੰ?
ਟੈਕਸੀ ਜਾਓ। ਓ ਬਲਜਿੰਦਰ।
ਇਹ ਖਰੀਦਣਾ ਆ ਇੱਥੇ।
ਕਹਿੰਦਾ ਭਈਏ।
ਇਹਨਾਂ ਨੂੰ ਪੁੱਛੀਏ, ਇਹਨਾਂ ਨੂੰ ਪੁੱਛੀਏ ਯਾਰ, ਸਿਆਣੇ ਹੱਥੀਂ। ਹੈਂ ਗਿੰਦੂ, ਇਹਨਾਂ ਨੂੰ ਪੁੱਛ ਲੈ ਫਿਰ ਹੁਣ।
ਬੰਦਾ ਸਾਨੂੰ ਮਸਾਂ ਲੱਭਾ। ਤੁਰਿਆ ਟਰਮੀਨਲ 3 ਤੇ ਫਿਰਦਾ ਵਾ ਤੇ ਸਾਨੂੰ ਕਹਿੰਦਾ ਟਰਮੀਨਲ 2 ਤੇ ਆ। ਹਾਰ ਕੇ ਹੁਣ ਟਰਮੀਨਲ 2 ਤੇ ਗੱਡੀ ਡੱਕ ਕੇ ਮੈਨੂੰ ਉਹਨੂੰ ਬਿਠਾ ਕੇ
ਇਹਦੇ ਨਾਲ ਦੇ ਪਹੁੰਚੇ, ਅੱਧਾ ਪੈਂਡਾ ਕੱਢ ਗਏ ਆ।
ਅੱਧੇ ਇਹਦੇ ਨਾਲ ਦੇ ਪਿੰਡ ਚੱਲ ਗਏ ਹੋਣੇ ਆ ਤੇ ਅਸੀਂ ਅਜੇ ਇੱਥੇ ਤੁਰੇ ਫਿਰਦੇ ਆ। ਬੰਦਾ ਨਹੀਂ ਲੱਭਾ।
ਬੰਦਾ ਨਹੀਂ ਲੱਭਣ ਡਿਆ। ਮੈਨੂੰ ਆਂਹਦਾ 16 ਕਹਿ ਕੇ ਤੂੰ ਮੁੜਿਆ ਹੀ ਨਹੀਂ ਆ। ਕਿੱਥੇ ਆ ਵੀਰ ਜੀ? ਵੀਰ ਜੀ ਉਹ ਆਉਂਦੇ ਨੇ, ਵੀਰ ਜੀ ਉਹ ਆਉਂਦੇ ਨੇ, ਵੀਰ ਜੀ, ਵੀਰ ਜੀ ਮਹਾਰਾਜ ਕਦੋਂ ਜਾਂਦੇ ਹੋਣੀ ਪਹੁੰਚ ਗਏ ਆਂਦੇ ਫਾਈਨਲੀ ਸਾਡੇ ਕੋਲ। ਤੇ ਵੀਰ ਹੁਣਾਂ ਦੇ ਕੱਪੜੇ ਉਹ ਆਪ ਸਪੈਸ਼ਲ ਘਰ ਪਹੁੰਚਾਉਣਗੇ। ਆਂਦੇ ਵੀਰ ਜੀ ਤੁਸੀਂ ਬਹੁਤ ਦੂਰੋਂ ਆਏ ਆ ਤੇ ਤੁਹਾਡੇ ਕੋਲ ਕੱਪੜੇ ਨਹੀਂ ਜਾਣੇ, ਤੇ ਅਸੀਂ ਸਪੈਸ਼ਲ ਘਰ ਪਹੁੰਚਾਵਾਂਗੇ, ਹਨਾ?
ਬਹੁਤ ਜ਼ਿਆਦੀ ਲੈ ਕੇ ਆਏ ਤੁਸੀਂ।
ਸਪੇਸ ਬਹੁਤ ਜ਼ਿਆਦੀ ਆ, ਜਗ੍ਹਾ ਹੀ ਜਗ੍ਹਾ।
ਮਾਮਾ ਕੈਨੇਡਾ ਤੋਂ ਆ ਕੇ ਦਿੱਲੀ ਗਵਾਚ ਗਿਆ ਓਏ।
ਮੈਂ ਨਹੀਂ ਗਵਾਚਿਆ, ਆਵੇ ਡੋਮੈਸਟਿਕ ਤੇ ਫਿਰਦਾ।
ਇਹ ਇੱਧਰ ਨੂੰ
ਓਏ ਇਹਨੇ ਟਰਮੀਨਲ 2 ਆਖਿਆ ਨਾ?
ਉਹ ਪਤਾ ਨਹੀਂ ਲੱਗਦਾ ਟਰਮੀਨਲ 3 ਵੀ ਆਖੀ ਜਾਂਦਾ ਵਿੱਚ ਹੀ।
ਨਹੀਂ, 3 ਦਾ ਨਾਂ ਹੀ ਲਿਆ ਇਹਨੇ।
ਤੂੰ ਪਤਲਾ ਆ ਓਏ,
ਚਲੀਏ
ਫਿੱਟ ਆ।
ਆ ਫੇਰ।
ਉਹ ਆਖਿਆ ਪਤਲਾ ਆ ਕੁੜਿਆ ਤੂੰ ਸਾਡੀ ਹੈ।
ਕੋਈ ਨਹੀਂ, ਹੁਣ 2 ਮਹੀਨੇ ਇੱਥੇ ਹੀ ਆ, ਹੁਣ 2 ਮਹੀਨੇ ਇੱਥੇ ਹੀ ਆ।
ਜਾਣ ਲੱਗਿਆ ਇੱਕ ਵੀਡੀਓ ਬਣਾ ਲਿਓ ਹੁਣ।
ਕੋਈ ਨਹੀਂ, ਹੁਣ ਬਾਰਬੀਕਿਊ ਫੇਰ ਚੱਲੂਗਾ।
ਬਸ ਠੀਕ ਆ, ਚਲੋ ਫਿਰ ਬੈਠੋ।
ਚਲੋ
ਲਓ ਜੀ, ਚਾਹ ਪਕੌੜਾ ਸਵੇਰੇ ਕਿੰਨੇ ਵਜੇ ਓਏ? 7 ਵਜੇ। ਤੇ ਮੁੰਡਾ ਪੰਡਤਾਂ ਦਾ ਲੱਗਣ ਲਾਲਾ ਜਿਹਾ ਨਿਆਣਾ ਕਿਤੋਂ। ਮੁੰਡਾ ਆਇਆ ਜੀ 3.5 ਸਾਲ ਬਾਅਦ ਪੰਜਾਬ ਦੀ ਧਰਤੀ ਤੇ, ਪੰਜਾਬ ਦੀ ਤੇ ਪਹੁੰਚਣ ਵਾਲੇ ਹਰਿਆਣੇ ਦੀ ਧਰਤੀ ਤੇ ਖਲੋਤਾ ਵਾ ਮੁੰਡਾ, ਤੇ ਬੜਾ ਐਕਸਾਈਟਡ ਆ। ਪਰ ਇੱਕ ਧੱਕਾ ਹੋ ਗਿਆ ਮੁੰਡੇ ਨਾਲ ਟੈਨਸ਼ਨ 'ਚ। ਇੱਕ ਕੰਮ ਟੈਨਸ਼ਨ ਵਾਲਾ ਰਹਿ ਗਿਆ ਵਾ, ਉਹ ਇਹ ਰਹਿ ਗਿਆ ਵੀ ਬੈਗ ਅਮਰੀਕਾ ਹੀ ਛੱਡ ਆਇਆ ਵਾ। ਅਮਰੀਕਾ ਵਾ ਕਿ ਦੁਬਈ ਆ?
ਨਿਊਯਾਰਕ।
ਹੈ ਨਿਊਯਾਰਕ ਆ।
ਨਿਊਯਾਰਕ।
ਹੂੰ ਹੂੰ ਤੁਸੀਂ ਏਦਾਂ ਕਰੋ, ਤੁਸੀਂ ਪਹੁੰਚੋ, ਮੈਂ ਲੈ ਆਵਾਂ, ਨਹੀਂ ਤੇ ਨਾਲੇ ਨਾ ਬੈਗ ਹੋਣ ਦਾ ਮੈਂ ਆਵਾਂ, ਹੈਨਾ ਓਏ?
ਬੈਗ ਭੇਜ ਦਾਂਗੇ ਕੱਲੇ, ਬੈਗ ਇੱਥੇ ਲੈ ਲਾਂਗੇ।
ਬੈਗ ਭੇਜ ਦਾਂਗੇ।
ਹੈ
अच्छा लग रहा है, मम्मी पापा को नींद नहीं आ रही। पापा बोल रहे हैं कितने बजे आ जाओगे?
ਮਾਤਾ ਨੇ ਮੈਨੂੰ ਰਾਤੀ 7 ਵਜੇ ਫੋਨ ਲਾਇਆ ਤੇ ਸਵੇਰੇ ਸੱਤੇ 4:30 ਲਾ
ਸ਼ਾਮੀ ਵੀ ਆਇਆ, ਸ਼ਾਮੀ ਵੀ ਆਇਆ ਮੈਨੂੰ ਫੋਨ। ਨਹੀਂ ਯਾਰ, ਖੁਸ਼ੀ ਹੁੰਦੀ ਆ ਭਰਾ, ਸਾਨੂੰ ਤੇ ਆਪ ਬੜੀ ਖੁਸ਼ੀ।
4:30 ਲਾਤਾ ਸਵੇਰੇ।
ਮਾਤਾ ਵੀ ਡਈ ਸੀ ਕੱਲ ਕਹਿਣ, ਮਾਤਾ ਕਹਿੰਦਾ ਡਈ ਸੀ ਨਾ ਕੱਲ ਨੂੰ ਨੱਚਣ ਡਈ ਇੱਕ ਹਿਸਾਬ ਦੀ ਵੀ ਕੱਲ ਨੂੰ ਬਲਜਿੰਦਰ ਨੇ ਆ ਜਾਣਾ, ਇਦਾਂ ਡਈ ਨੱਚਣ ਭਰਾਵਾ।
ਬਸ ਆ ਗਿਆ ਮੈਂ, ਇੱਥੇ ਹੀ ਰਹਿਣਾ ਹੁਣ।
ਹੁਣ ਬਾਰਬੀਕਿਊ ਚੱਲਣਗੇ ਫੇਰ, ਹੈ ਬਸਰਾ? ਬਾਰਬੀਕਿਊ ਚੱਲਣਗੇ ਹੁਣ ਫੇਰ।
ਨਾ ਇੱਕ ਗੱਲ, ਜਦੋਂ ਦਾ ਬਲਜਿੰਦਰ ਬਾਦਲ ਗਿਆ
ਹੁਣ ਆਏ ਆ ਹੀਰੇ ਪਨੀਰ ਵਾਲੇ ਕੋ।
ਤੇ ਵਲੌਗ ਵੇਖਣ
ਨਾ, ਉਦੋਂ ਬਾਅਦ ਇੱਕ ਜਾਂ ਦੋ ਵਾਰੀ ਸਾਡੇ ਘਰ ਮੈਗੀ ਬਣੀ ਆ।
ਵਾਲੇ ਮੇਰੇ ਵੀਰ ਭਰਾ, ਸਾਡੇ ਆ ਦੋ ਭਰਾਵਾਂ ਨੂੰ ਫੋਲੋ ਕਰੋ, ਹੁਸਨ ਬੱਲ ਇੰਸਟਾਗ੍ਰਾਮ ਤੇ, ਤੇ ਬਲਜਿੰਦਰ ਚਾਹਲ, ਇਹ ਭਰਾ ਸਾਡੇ ਦੋਵੇਂ, ਤੇ ਫੋਲੋ ਜ਼ਰੂਰ ਕਰੋ ਮੁੰਡਿਆਂ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਕੀ ਵਲੌਗ 'ਚ ਮਿਲਦੇ ਆ।
ਲਾਈਕ ਕਰੋ, ਫੋਲੋ ਕਰੋ।
ਲਓ ਜੀ, ਭਰਾ ਨੂੰ ਲੈ ਕੇ ਵਾਪਸੀਆਂ, ਤੇ ਬਾਹਰ ਵੇਖੋ ਜ਼ੀਰੋ ਵਿਜ਼ੀਬਿਲਿਟੀ,
ਬਸ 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 ਬਸ।
ਜ਼ੀਰੋ ਵਿਜ਼ੀਬਿਲਿਟੀ ਬਾਹਰ ਥੋੜੀ ਥੋੜੀ। ਤੇ
ਨਹੀਂ, ਹੁਣ ਤੇ ਦਿਖਣ ਡਿਆ ਪਿਆ, ਅੱਗੇ ਨਹੀਂ ਦਿਖਦਾ।
ਹੁਣ ਦਿਖਣ ਡਿਆ ਪਿਆ ਹੈਗਾ। ਤੇ ਨਵਾਂ ਫੋਨ ਟੈਸਟਿੰਗ ਕਰਨ ਡਏ ਆ, ਨਵਾਂ ਲੈ ਲਿਆ ਜੀ ਆ ਵੀਰ ਨੇ।
ਵੀਰ ਨੇ
ਗਰਮੀਆਂ ਲੱਗਣ ਡੈ ਪਈਆਂ ਵਾ ਤੇ ਜੈਕਟਾਂ ਲਾਹ ਲੈਣੀਆਂ ਡੱਕ ਕੇ ਅਸੀਂ ਵੀ। ਦੱਸਿਓ ਜੀ ਛੋਟੀ ਸਕਰੀਨ 'ਚ ਕਿੱਦਾਂ ਦਾ ਲੱਗਣ ਡਿਆ। ਗਿੰਦੂ ਦਾ ਚੀਜ਼ ਤਕੜੀ।
ਓਏ ਓਏ, ਉਹ ਸੁਣਾ ਬਣਾਉਣ ਲੱਗੇ ਆ, ਜੂਸ ਪਿਲਾ ਦੋ ਮੌਸਮੀ ਦਾ। ਹੈ ਓਏ ਬਲਜਿੰਦਰਾ, ਆਪ ਲੱਗਾ ਲੱਗਾ ਵਾ, ਹੱਥ ਨਾ ਘਮਾਉਣਾ ਵਾ। ਉਹਨੂੰ ਆਖਿਆ ਮੈਂ ਗੱਡੀ ਦੱਬ ਕੇ ਲਾ ਦੇ, ਉਹ ਕਿੱਥੇ ਲੈ ਗਿਆ? ਇੱਕ ਹੋਰ ਆ ਗਿਆ ਜੀ, ਇੱਕ ਹੋਰ ਆ ਗਿਆ ਜੀ।
ਓਏ ਹੋਏ, ਅੱਜ ਅਸੀਂ ਆਪਣੇ ਹੱਥਾਂ ਨਾਲ ਪਿਓਰ ਸ਼ੁੱਧ ਜੂਸ ਪੀਵਾਂਗੇ ਤੇ ਬਣਾਵਾਂਗੇ।
ਜੂਸ ਆਪ ਪੀਵਾਂਗੇ, ਆਪ ਪੀਵਾਂਗੇ।
ਤੇ ਭਾਊ ਮਸ਼ੀਨ, ਭਾਊ ਲੱਗਦਾ ਹੁਣੇ ਆਇਆ ਵਾ, ਹੁਣੇ ਆਇਆ ਵਾ। 12 ਵੱਜ ਗਿਆ ਤਾਂ ਬੋਣੀ ਕਰਾ ਦੋ, ਇੰਨੀ ਲੇਟ ਨਹੀਂ ਆਈਦਾ ਭਾਊ।
ਇਦਾਂ ਕਰ ਲਿਆ ਕਮਾਈਆਂ ਆਪਾਂ,
ਵੱਡੇ ਬਣੋ।
ਇਦਾਂ ਪਾ ਲਿਆ ਕੰਬਾਈਨਾਂ ਆਪਾਂ।
ਸਤਿ ਸ੍ਰੀ ਅਕਾਲ ਜੀ। ਤੇ ਪੱਗਾਂ ਸਾਡੀਆਂ ਗਈਆਂ ਜੀ ਹਿੱਲ।
ਸਤਿ ਸ੍ਰੀ ਅਕਾਲ।
ਆ ਵੇਖੋ ਜੀ ਪੇਚ ਕਿੱਧਰ ਨੂੰ ਹੀ ਤੇ ਕਿੱਧਰ ਨੂੰ ਚਲ ਗਏ ਆ। ਤੇ ਓ ਹੋ ਹੋ ਗਿੰਦੂ, ਲਗਜ਼ਰੀ ਰਾਹ ਤੇ ਗੱਡੀ ਜਿਹੜੀ ਆ ਨਾ ਸਲੋ ਨਹੀਂ ਖੜੀਦੀ। ਤੇ ਸਰਕਾਰ ਨੂੰ ਦਰਖਾਸਤ ਆ ਜੀ ਸਾਡੇ ਪਿੰਡ ਦਾ ਵੀ ਰਾਹ ਬਣਾਇਆ ਜਾਵੇ, ਬਹੁਤ ਟੁੱਟਾ ਵਾ ਜੀ। ਤੇ ਜੀ ਅਸੀਂ ਪਹੁੰਚ ਗਏ ਪਿੰਡ ਮੁੰਡੇ ਨੂੰ ਲੈ ਕੇ। ਮੁੰਡਿਆ ਫੇਰ ਕਿੱਦਾਂ ਦਾ ਲੱਗ ਰਿਹਾ ਹੈ?
ਪੂਰਾ ਵਧੀਆ ਲੱਗਣ ਡਿਆ।
ਮੁੰਡਾ ਕਹਿੰਦਾ ਵੀ ਮੈਨੂੰ ਨਾ ਕੋਈ ਫੀਲਿੰਗ ਜੀ ਨਹੀਂ ਆਉਣ ਡਈ, ਤੇ ਹੁਣ ਆ ਕੇ ਆਂਦਾ ਫੀਲਿੰਗ ਜੀ ਆਈ ਜਦੋਂ ਕਹਿੰਦਾ ਆਪਣੇ ਆਹ ਰਾਵਾਂ ਤੇ ਆਏ ਆ ਨਾ, ਬਿਆਸ ਦਰਿਆ ਟੱਪੇ ਆ, ਤੇ ਉਦੋਂ ਕਹਿੰਦਾ ਯਾਰ ਬੜਾ ਵਧੀਆ ਲੱਗਣ ਡਿਆ ਵਾ।
ਜਦੋਂ ਬਿਆਸ ਦਰਿਆ ਟੱਪੇ।
ਤੇ ਮੁੰਡੇ ਨੇ ਚੱਲ ਰਹਿਣ ਹੀ ਦੇ। ਹੈ ਵਾ ਬਲਜਿੰਦਰਾ, ਦੱਸੀਏ ਕਿ ਰਹਿਣ ਦੀਏ?
ਹੈ ਕੀ ਚੀਜ਼? ਨਾ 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 ਨਾ।
ਤੇ ਜੀ ਉਹ ਪਹੁੰਚ ਲੱਗੇ ਘਰੇ ਆਪਾਂ, ਤੇ ਉਹ ਮਿਲਾਉਨੇ ਆ ਤੁਹਾਨੂੰ ਘਰਦਿਆਂ ਨਾਲ ਵੀ। ਲੈ ਮਨਿੰਦਰਾ, ਉਹ ਆਪਣਾ ਘਰ ਪਿਆ ਤੇਰੇ ਮਗਰੋਂ ਹੀ ਘਰ ਪਿਆ ਘਰ ਹਨਾ, ਮਗਰੋਂ ਹੀ ਰੈਡੀ ਰੂਡੀ ਹੋਇਆ ਸਾਰਾ ਹਨਾ।
ਇਹ ਪਹਿਲੀ ਵਾਰ ਵੇ, ਫਸਟ ਟਾਈਮ ਚੱਲਿਆ ਘਰ,
ਭਾਈ ਆ ਵੇਖੀ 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 ਡਾੜੀਆਂ, ਤੇ ਪਹਿਲੀ ਵਾਰ ਘਰ ਵੇਖ ਰਿਹਾ ਵਾ।
ਹਾਂ,
ਪਹਿਲੀ ਵਾਰ ਘਰ ਵੇਖਣਾ
ਕਿੱਦਾਂ ਦੀ ਫੀਲਿੰਗ ਆ, ਕਿੱਦਾਂ ਦੀ ਫੀਲਿੰਗ ਆ ਭਰਾਵਾ?
ਪੂਰਾ ਰੂਹ ਨੂੰ ਸਕੂਨ ਮਿਲ ਰਿਹਾ, ਪੂਰਾ ਰੂਹ ਨੂੰ ਸਕੂਨ ਮਿਲ ਰਿਹਾ ਹੈ।
ਤੂੰ ਤੇ ਹੈਂ ਸ਼ਾਂਤ ਜਿਹਾ ਬੜਾ ਵਾ। ਭਾਊ ਜੀ ਗੱਲ ਹੋਰ ਨਹੀਂ, ਵਿਚਾਰੇ ਨੂੰ 3 ਦਿਨ ਹੋ ਗਏ ਆ ਤੇ ਸਫ਼ਰ 'ਚ ਹੀ ਆ, ਤੇ ਬੰਦਾ ਥੱਕ ਵੀ ਜਾਂਦਾ।
ਤੇ 3.5 ਸਾਲਾਂ ਬਾਅਦ ਆਇਆ।
ਤੇ 3.5 ਸਾਲਾਂ ਬਾਅਦ ਆਇਆ ਤੇ ਮੁੰਡਾ ਘਰ ਵੇਖ ਕੇ ਬਹੁਤ ਖੁਸ਼ ਆ। ਅਸੀਂ ਬੜੇ ਖੁਸ਼ ਆ ਜੀ।
ਉਦੋਂ ਤੇ ਫਸਟ ਫਲੋਰ ਦਾ ਲੈਂਟਰ ਪਿਆ ਸੀ ਉਦੋਂ ਹਨਾ,
ਹਾਂ, ਜਦੋਂ ਤੂੰ ਗਿਆ ਸੀ ਉਦੋਂ ਫਸਟ ਫਲੋਰ ਹੀ ਰੈਡੀ ਹੋਇਆ ਸੀ।
ਕੁਝ ਵੀ ਨਹੀਂ ਸੀ ਉਦੋਂ ਤੇ ਬਿਲਕੁਲ
ਘਰ ਵੇਖ ਕੇ ਤੇ ਅਸੀਂ ਬੜੇ ਖੁਸ਼ ਹੋਣ ਡੇ ਕਿਉਂਕਿ ਕੱਲ ਦੇ ਨਿਕਲੇ ਆ ਉਦੋਂ ਮਿਸ਼ਨ ਇੰਪੋਸੀਬਲ ਹੀ ਪੂਰਾ ਵਾਕਿਆ ਹੀ, ਬਾਬੇ ਦੀਪ ਸਿੰਘ ਦੀ ਕਿਰਪਾ ਹੋ ਗਈ।
ਮਿਸ਼ਨ ਇੰਪੋਸੀਬਲ ਸੀ ਉਦੋਂ, ਮਿਸ਼ਨ ਇੰਪੋਸੀਬਲ। ਬਾਬੇ ਨੇ ਕਰਤੀ ਕਿਰਪਾ ਪੂਰੀ।
ਤੇ ਜੀ ਕੱਲ ਦੇ ਅਸੀਂ ਵੀ ਅੱਜ ਘਰ ਵੇਖ ਕੇ ਬੜੀ ਖੁਸ਼ੀ ਜਿਹੀ ਹੋਣ ਡਈ ਕਿਉਂਕਿ ਕੱਲ ਦੇ ਅਸੀਂ ਲੱਕ ਨਹੀਂ ਸਿੱਧੇ ਕੀਤੇ, ਐਦਾਂ ਹੀ ਆ।
ਜਾਣਾ ਉਹ ਬੂਹਾ ਨਾ ਖੁੱਲਣਾ ਮਤਲਬ ਬੜੀ ਖੁਸ਼ੀ ਹੋਣੀ ਹੈ।
ਤੇ ਚਲੋ ਜੀ ਘਮਾਰੇ ਘਮਾਰੇ ਲੱਤ ਤੇ ਚੱਲ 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 ਜਾਣ ਦੇ। ਇੱਥੇ ਡੋਕ ਲੈ, ਇੱਥੇ ਡੋਕ ਲੈ ਭਾਵੇਂ ਗੱਡੀ।
ਚੱਲ ਵੀ ਮਿੱਤਰਾ, ਆ ਵੀ ਮਿੱਤਰਾ, ਉੱਧਰ ਵੀ ਮਿੱਤਰਾ। ਲੱਗਦਾ ਉਹਨਾਂ ਨੂੰ ਅੰਦਰ ਕਿਤੋਂ ਆਵਾਜ਼ ਨਹੀਂ ਸੁਣੀ। ਟੰ ਟੰ। ਚੱਲ ਆਇਓ। ਤੇ ਖਲੋਤੇ ਤੇ ਤੁਸੀਂ ਆਏ ਨਹੀਂ ਨਾ ਗਾਂਹ। ਲੈ ਬਰੂਨੋ, ਸਾਡੇ ਨੂੰ ਮਿਲਣਾ ਭਰਾਵਾ।
ਹੋ ਗਿਆ ਮਾਮਾ ਜੀ।
ਫਿਰ ਬਥੇਰਾ ਹੋ ਗਿਆ। ਹੋਰ ਸੁਣਾਓ, ਕਿਵੇਂ ਸਿਹਤਾਂ?
ਓਏ ਕੁੱਗੂ ਜਿਹਾ, ਕੁੱਗੂ ਜਿਹਾ। ਮਨਜੀਤ ਕਿੱਥੇ ਆ?
ਉਹ ਜੂਸ ਬਣਾਉਂਦੀ ਆ।
ਜੂਸ ਬਣਾਉਣ ਡਈ, ਜੂਸ।
ਹਾਂ।
ਵਧੀਆ ਵਧੀਆ।
ਚਲੋ ਜੀ।
ਆਂਦਾ ਇਹ ਘਰ ਨਹੀਂ ਆਉਣਾ।
ਬਣਾਇਆ ਜੂਸ?
ਬਣ ਗਿਆ।
ਜਲਦੀ ਬਣਾਓ, ਜਲਦੀ ਬਣਾਓ, ਅਸੀਂ ਛੱਡ ਕੇ ਆਉਣਾ। ਚਲੋ ਜੀ, ਇੱਥੇ ਵੀ ਤੇਲ ਚੋ ਆ ਬਰੂਨੋ, ਤੇਲ ਚੋਈ ਤੋਂ ਬਰੂਨੋ ਪਹਿਲਾਂ ਜਾਊਗਾ ਅੰਦਰ।
ਆ ਗਏ ਜੀ, ਆ ਗਏ।
ਬਰੂਨੋ, ਓਏ ਪੁੱਤੂ।
ਸਬਰ।
ਓਏ ਗਿੱਧੂ, ਗਿੱਧੂ ਉਹਨੂੰ ਫੜ, ਗਿੱਧੂ ਉਹਦੇ ਭਾਰੀ ਬਣਾਈ ਉਹਨੇ ਤੇ। ਗਿੱਧੂ ਨੂੰ ਫੜ, ਇਹਨੂੰ ਫੜ, ਇਹਨੂੰ ਫੜ। ਕਿਹਦਾ ਭਾਰੀ ਬਣਾਈ ਉਹਨੇ।
ਨਾ ਹੋਵੇ ਤੇ ਹੁਸਨ ਕੀ ਚੀਜ਼ ਖਾ ਲੈਣੀ।
ਬੜਾ ਲਹੂ ਰੰਗਾ ਜੂਸ ਬਣਾਇਆ।
ਅਨਾਰ, ਚੁਕੰਦਰ, ਸਾਰਾ ਕੁਝ ਪਾਇਆ ਨਾ ਵਿੱਚ।
अच्छी बात है, अच्छी बात है। ਆਪ ਪੀਤਾ?
ਹਾਂਜੀ, ਅਸੀਂ ਤੁਹਾਡੇ ਤੋਂ ਵੀ ਪਹਿਲਾਂ।
ਮੰਮੀ? ਪੀ ਲਿਆ? ਮੇਰੇ ਸਾਹਮਣੇ ਤੇ ਪੀਤਾ ਨਹੀਂ।
ਅਸੀਂ ਪਹਿਲੋਂ ਕੱਢ ਕੇ ਪੀਤਾ।
ਅੱਛਾ, ਤੁਸੀਂ ਇੱਕ ਪੀ ਲਿਆ ਵਾ।
ਮੈਂ ਜਦੋਂ ਤੁਹਾਨੂੰ ਫੋਨ ਲਾਇਆ, ਤੁਸੀਂ ਲੱਡੂ ਖਾਣ ਡਏ ਸੀ, ਉਦੋਂ ਅਸੀਂ।
ਮੁੰਡਿਆ, ਘਰ ਕਿਵੇਂ?
ਉਦੋਂ ਜੂਸ ਬਣਾਉਣ ਡੇ ਸੀ।
ਘਰ ਇੱਕ ਨੰਬਰ ਹੈ ਜੀ, ਦੇਖਦੇ ਆਂ ਗੇੜਾ।
ਮੈਂ ਉਹ ਕਹਿਣਾ, ਮੈਂ ਜਦੋਂ ਇੱਥੇ ਸੀ ਉਦੋਂ ਪਹਿਲਾ ਲੈਂਟਰ ਸੀ, ਹਨਾ? ਪਿਆ ਸੀ?
ਲੈਂਟਰ ਇਹਦੇ ਹੁੰਦੇ ਆ।
ਹਾਂ।
ਫਿਰ ਬਾਅਦ ਵਿੱਚ ਚੱਲ ਗਿਆ ਇਹ।
ਮੁੰਡੇ ਵਿਆਹ ਪਹਿਲਾਂ ਲੈਂਟਰ ਪਿਆ।
ਮੋਨੂ ਦੇ ਵਿਆਹ ਤੋਂ। ਆਹੋ, ਮੋਨੂ ਦਾ ਵਿਆਹ ਤੇ ਵੇਖ ਕੇ ਗਿਆ।
ਉਦੋਂ ਰਹਿੰਦੇ ਨਹੀਂ ਇੱਥੇ ਜਦੋਂ ਗਿਆ।
ਨਾ, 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 ਉਦੋਂ ਕਿੱਥੇ?
ਲੈਂਟਰ ਪਾਇਆ ਸੀ।
ਰਹਿੰਦਿਆਂ ਨੂੰ ਤੇ ਸਾਲ ਹੋਇਆ।
ਸਾਲ ਵੀ ਨਹੀਂ ਹੋਇਆ ਅਜੇ ਇਹ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਆਓ ਬੈਠਾ ਸਾਡਾ ਕੈਨੇਡਾ ਵਾਲਾ। ਤੇ ਤੁਸੀਂ ਜਾਣੇ ਪੁੱਛੋਗੇ ਜੀ ਵੀ ਤੁਸੀਂ ਤੇ ਆਨੇ ਤੁਸੀਂ ਤਿੰਨ ਭਰਾ ਹੀ ਆ, ਅਸੀਂ ਚਾਰ ਭਰਾ ਹੀ ਆ ਜੀ। ਇਹਦਾ ਬਲਜਿੰਦਰਾ ਕੈਮਰਾ ਘੁੰਮਦਾ ਨਹੀਂ ਹੋਣਾ ਚੱਲਦੀ ਵੀਡੀਓ 'ਚ।
ਘੁੰਮਦਾ ਹੋਣਾ।
ਹੂੰ, ਚੱਲਦੀ 'ਚ ਨਹੀਂ ਘੁੰਮਦਾ।
ਪਤਾ ਨਹੀਂ ਜੀ, ਜੇ ਤੁਹਾਡੇ ਘੁੰਮਦਾ ਫਿਰ ਇਹਦਾ ਵੀ ਘੁੰਮਦਾ ਹੋਊਗਾ।
ਆਉਣ ਨਹੀਂ ਡਈ ਆਪਸ਼ਨ।
ਫਲਿੱਪ ਦੀ ਆਪਸ਼ਨ ਆਉਂਦੀ ਨਹੀਂ।
ਨਹੀਂ ਆਉਣ ਡਈ। ਪਾਉਸ ਸਪੋਰਟਸ। ਚਲੋ ਛੱਡੋ। ਤੇ ਜੀ ਇਹ ਵੀਰ, ਇਹ ਸਾਡੇ ਨਾਲ ਸ਼ੁਰੂ ਤੋਂ ਪੜ੍ਹਿਆ, ਨਿੱਕੇ ਨਾਲ, ਮੇਰੇ ਨਾਲ ਨਹੀਂ, ਨਿੱਕੇ ਨਾਲ, ਸੰਤਸਰ ਪਿੰਡ ਬਟਾਲਾ, ਉੱਥੇ ਇਕੱਠੇ ਪੜ੍ਹੇ ਅਸੀਂ। ਤੇ ਉਦੋਂ ਤੋਂ ਸਾਂਝ ਸਾਡੀ 2006-7 ਦੀ ਸਾਂਝ ਆ।
6-7 ਦੀ ਸਾਂਝ ਆ ਜੀ ਸਾਡੀ ਤੇ ਯਾਰੀ ਤੋਂ ਭਰਾ ਵਾਲਾ ਸੀਨ, ਭਰਾ ਬਣੇ ਅਸੀਂ ਤੇ ਫੈਮਿਲੀ ਵੀ ਸਾਰੀ ਸਾਡੀ ਇਕੱਠੀ ਰਹਿੰਦੀ ਆ।
ਪੰਜਵੀਂ ਤੋਂ। ਕਿੱਦਾਂ? ਬਾਈਵੀਂ ਕਿਹੜੀ ਹੋਣਾ ਉਹਨੇ?
ਤੇ ਜੀ ਅਸੀਂ ਵੀਰ ਨੂੰ ਕੱਲ੍ਹ ਉਹਦੇ ਘਰੇ ਛੱਡ ਆਏ ਸੀ ਤੇ ਉਹਦਾ ਵਲੌਗ ਅਸੀਂ ਕੰਪਲੀਟ ਤਾਂ ਨਹੀਂ ਕਰ ਸਕੇ ਕਿ ਉਹ ਵੀ ਥੱਕੇ ਬੜੇ ਜ਼ਿਆਦੇ ਸੀ ਜੀ।
ਫਿਰ ਦੇਖਿਆ ਨਹੀਂ ਮੈਂ ਉਦੋਂ। ਫਿਰ ਤੁਹਾਡਾ ਟੱਕਰ ਹੋਊਗਾ। ਹੂੰ।
ਤੇ ਸੋ ਅੱਜ ਅਸੀਂ ਉਹ ਵਲੌਗ ਦੀ ਲਾਸਟ ਕਲਿੱਪ ਦੱਸਣ ਡਏ ਆ ਵੀ ਉਹ ਵੀਰ ਦਾ ਪਿੰਡ ਆ ਖਾਨਪੁਰ, ਅਸੀਂ ਉਹਦੇ ਘਰੇ ਉਹਨੂੰ ਡਰੋਪ ਕੀਤਾ, ਘਰੇ ਆਏ ਤੇ ਅੱਜ ਅਸੀਂ ਚੱਲੇ ਆ ਜੀ ਇੱਕ ਹੋਰ ਜਗ੍ਹਾ, ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਆ, ਨੈਕਸਟ ਵਲੌਗ 'ਚ ਤੁਹਾਨੂੰ ਪਤਾ ਲੱਗੂਗਾ। ਨਾਲੇ ਅਸੀਂ ਜਾਣਾ ਜੀ ਬਾਬਾ ਬਕਾਲਾ ਸਾਹਿਬ ਗੁਰੂ ਘਰੇ, ਮੁੰਡੇ ਨੂੰ ਦਰਸ਼ਨ ਕਰਨੇ ਆ ਤੇ ਨਾਲੇ ਜਿਹੜਾ ਨਵਾਂ ਸਰਪ੍ਰਾਈਜ਼ ਆ ਉਹ ਵੇਖਾਂਗੇ, ਤੁਹਾਨੂੰ ਉਹ ਵੀ ਵਲੌਗ ਰਾਹੀਂ ਦੱਸਾਂਗੇ। ਚੰਗਾ ਜੀ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ।